ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਹੋਰਨਾਂ ਸੂਬਿਆਂ ਦਾ ਰਹਿਣ ਸਹਿਣ ਜਾਣਨ ਦੇ ਲਈ ਨੌਜਵਾਨਾਂ ਨੂੰ ਕਰਵਾਏ ਜਾ ਰਹੇ ਨੇ ਟੂਰ। ਨੌਜਵਾਨਾਂ ਨੇ ਦਿੱਲੀ ਦੀਆਂ ਵੱਖ-ਵੱਖ ਥਾਵਾਂ ਦਾ ਮਾਣਿਆ ਆਨੰਦ ਤੇ ਇਹ ਨੌਜਵਾਨ ਸ਼ਹੀਦੀ ਸਮਾਰਕ ਤੇ ਵੀ ਹੋਏ ਨੇ ਨਤਮਸਤਕ। ਜੀ ਹਾਂ, ਇਸ ਵੇਲੇ ਪੰਜਾਬ ਦੇ ਨੌਜਵਾਨਾਂ ਨੂੰ ਵੱਖ-ਵੱਖ ਸੂਬਿਆਂ ਦੇ ਵਿੱਚ ਭੇਜਿਆ ਜਾ ਰਿਹਾ ਹੈ ਤਾਂ ਕਿ ਉਹ ਉੱਥੋਂ ਦਾ ਰਹਿਣ ਸਹਿਣ ਜਾਣਨ, ਉੱਥੋਂ ਦੇ ਸੱਭਿਆਚਾਰ ਤੋਂ ਵੀ ਵਾਕਿਫ ਹੋ ਸਕਣ। ਦੱਸ ਦਈਏ ਕਿ ਇਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਦੇ ਹੇਠ ਯੁਵਕ ਸੇਵਾਵਾਂ ਵਿਭਾਗ ਦੇ ਵੱਲੋਂ ਨੌਜਵਾਨਾਂ ਦੇ ਟੂਰ ਭੇਜੇ ਜਾ ਰਹੇ ਨੇ। ਇਹ ਨੌਜਵਾਨ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਜਾ ਕੇ ਉੱਥੋਂ ਦਾ ਰਹਿਣ ਸਹਿਣ, ਖਾਣ ਪੀਣ ਦੇ ਢੰਗ ਤਰੀਕੇ ਤੇ ਸੱਭਿਆਚਾਰ ਤੋਂ ਵਾਕਿਫ ਹੋ ਰਹੇ ਨੇ। ਦੱਸ ਦਈਏ ਕਿ ਇੰਨੀ ਦਿਨੀ ਪੰਜਾਬ ਦੇ ਫਰੀਦਕੋਟ ਤੇ ਬਰਨਾਲਾ ਦੇ ਨੌਜਵਾਨ ਜਿਹੜੇ ਕਿ ਦਿੱਲੀ ਵਿਖੇ ਪਹੁੰਚੇ ਨੇ ਤੇ ਉੱਥੇ ਉਹਨਾਂ ਨੇ ਵੱਖ-ਵੱਖ ਥਾਵਾਂ ਤੇ ਜਾ ਕੇ ਉਹਨਾਂ ਨੂੰ ਘੁੰਮ ਫਿਰ ਕੇ ਦੇਖਿਆ ਤੇ ਉੱਥੋਂ ਦਾ ਆਨੰਦ ਮਾਣਿਆ। ਦੱਸ ਦਈਏ ਕਿ ਇਹਨਾਂ ਨੌਜਵਾਨਾਂ ਨੇ ਇੰਡੀਆ ਗੇਟ, ਕੁਤਬ ਮੀਨਾਰ ਅਤੇ ਹੋਰ ਵੀ ਬਹੁਤ ਸਾਰੀਆਂ ਥਾਵਾਂ ਨੂੰ ਦੇਖਿਆ ਤੇ ਉੱਥੇ ਖੂਬ ਆਨੰਦ ਮਾਣਿਆ ਤੇ ਇਹ ਨੌਜਵਾਨ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਵਿਖੇ ਵੀ ਨਤਮਸਤਕ ਹੋਏ ਨੇ। ਇਹਨਾਂ ਨੌਜਵਾਨਾਂ ਦਾ ਇੱਥੇ ਕਿਹੋ ਜਿਹਾ ਤਜਰਬਾ ਰਿਹਾ, ਨੌਜਵਾਨ ਕੀ ਕਹਿੰਦੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੈਂ Miri Piri Khalsa Collegiate Senior Secondary School Bhadaur, ਜ਼ਿਲ੍ਹਾ ਬਰਨਾਲਾ ਤੋਂ ਆਈ ਹਾਂ ਅਤੇ ਇਸ ਟਾਈਮ ਅਸੀਂ ਕੁਤਬ ਮੀਨਾਰ 'ਤੇ ਖ ਵਿੱਚ ਖੜ੍ਹੇ ਹਾਂ। ਸਭ ਤੋਂ ਪਹਿਲਾਂ ਅਸੀਂ ਪਹਿਲੇ ਦਿਨ ਪੁਲਿਸ ਨੈਸ਼ ਨੈਸ਼ਨਲ ਪੁਲਿਸ ਮਿਊਜ਼ੀਅਮ ਵਿੱਚ ਗਏ ਸੀ, ਜਿੱਥੇ ਉਹਨਾਂ ਸ਼ਹੀਦਾਂ ਦੇ ਨਾਂ ਸੀ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਮਤਲਬ ਆਪਦੇ ਆਪਣੀ ਸ਼ਹਾਦਤ ਪ੍ਰਾਪਤ ਕੀਤੀ ਸੀਗੀ। ਉਸ ਤੋਂ ਬਾਅਦ ਅਸੀਂ ਨਹਿਰੂ ਮੈਮੋਰੀਅਲ ਮਿਊਜ਼ੀਅਮ ਅਤੇ ਲਾਇਬ੍ਰੇਰੀ ਵਿੱਚ ਗਏ ਸੀ। ਉਸ ਤੋਂ ਅਗਲੇ ਦਿਨ ਅਸੀਂ ਰੈੱਡ ਫੋਰਟ ਦੇਖਿਆ, ਜੋ ਕਿ ਸ਼ਾਹਜਹਾਂ ਨੇ ਬਣਾਇਆ ਸੀ ਆਪਣੀ ਜਿਹੜੀ ਕੈਪੀਟਲ ਆ ਉਹਨੂੰ ਆਗਰਾ ਤੋਂ ਦਿੱਲੀ ਕਰਨ ਲਈ। ਉਸ ਤੋਂ ਬਾਅਦ ਅਸੀਂ ਗੁਰਦੁਆਰਾ ਬੰਗਲਾ ਸਾਹਿਬ ਵਿੱਚ ਗਏ। ਉਸ ਤੋਂ ਬਾਅਦ ਅਸੀਂ ਜੰਤਰ ਮੰਤਰ ਪਾਰਕ ਵੇਖਿਆ, ਜੋ ਕਿ ਬਹੁਤ ਵਧੀਆ ਸੀ। ਇਸ ਤੋਂ ਬਾਅਦ ਅਸੀਂ ਇੰਡੀਆ ਗੇਟ ਦੇਖਿਆ। ਉੱਥੇ ਵੀ ਮਤਲਬ ਇੰਡੀਆ ਗੇਟ ਦੀ ਕੰਧਾਂ ਉੱਤੇ ਜਿਨ੍ਹਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ, ਉਹਨਾਂ ਫੌਜਾਂ ਦੇ ਨਾਮ ਲਿਖੇ ਹੋਏ ਸੀ। ਅਤੇ ਅੱਜ ਅਸੀਂ ਇਸ ਟਾਈਮ ਕੁਤਬ ਮੀਨਾਰ ਵਿੱਚ ਖੜ੍ਹੇ ਹਾਂ, ਜੋ ਕਿ ਕੁਤਬ ਐਤ ਮਾਤੀਨ ਨੇ ਬਣਾਇਆ ਹੋਇਆ ਹੈ।
ਦੱਸ ਦਈਏ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੋਰਾਂ ਦੇ ਯਤਨਾਂ ਦੇ ਸਦਕਾ ਇੱਥੇ ਜਿਹੜਾ ਕਿ ਸ਼ਹੀਦੀ ਸਮਾਰਕ ਵੀ ਬਣਾਇਆ ਗਿਆ ਹੈ। ਇਹ ਨੌਜਵਾਨ ਇੱਥੇ ਵੀ ਪਹੁੰਚੇ ਨੇ ਤੇ ਇੱਥੇ ਆ ਕੇ ਉਹਨਾਂ ਨੇ ਆਪਣਾ ਸਿਜਦਾ ਵੀ ਕੀਤਾ ਹੈ, ਸਿਰ ਝੁਕਾਇਆ, ਇੱਥੇ ਨਤਮਸਤਕ ਹੋਏ ਨੇ ਤੇ ਉਹਨਾਂ ਨੇ ਸ਼ਹੀਦਾਂ ਦੀ ਸ਼ਹੀਦੀ ਨੂੰ ਯਾਦ ਕੀਤਾ ਹੈ। ਦੱਸ ਦਈਏ ਕਿ ਯੁਵਕ ਸੇਵਾਵਾਂ ਵਿਭਾਗ ਦੇ ਸਹਾਇਕ ਡਾਇਰੈਕਟਰ ਅਰੁਣ ਕੁਮਾਰ ਹੋਰਾਂ ਦੀ ਨਿਗਰਾਨੀ ਦੇ ਹੇਠ ਇੱਥੇ ਨੌਜਵਾਨ ਪਹੁੰਚੇ ਨੇ। ਉਹਨਾਂ ਨੇ ਉੱਨੀ ਦਸੰਬਰ ਤੇ ਬਾਈ ਦਸੰਬਰ ਤੱਕ ਜਿਹੜਾ ਇੱਥੇ ਟੂਰ ਕੀਤਾ ਹੈ, ਵੱਖ-ਵੱਖ ਥਾਵਾਂ ਤੇ ਘੁੰਮ ਫਿਰ ਕੇ ਦੇਖਿਆ ਹੈ ਤੇ ਇੱਥੋਂ ਦਾ ਬਹੁਤ ਜ਼ਿਆਦਾ ਆਨੰਦ ਵੀ ਮਾਣਿਆ ਹੈ। ਦੱਸ ਦਈਏ ਕਿ ਇਹਨਾਂ ਨੌਜਵਾਨਾਂ ਦੇ ਵੱਲੋਂ ਇੱਥੇ ਜਿਹੜਾ ਸ਼ਿ- ਅ, ਸਿਨੇਮਾ ਘਰ ਹੈ, ਉੱਥੋਂ ਦਾ ਵੀ ਜਿਹੜਾ ਕਿ ਆਨੰਦ ਮਾਣਿਆ ਗਿਆ ਹੈ। ਔਰ ਨਾਲ ਹੀ ਇੱਥੇ ਦੱਸ ਦਈਏ ਕਿ ਛੱਤੀ ਹਜ਼ਾਰ ਜਿਹੜੇ ਕਿ ਸ਼ਹੀਦ ਹੋਏ ਨੇ, ਉਹਨਾਂ ਦੀ ਸੂਚੀ ਵੀ ਲੱਗੀ ਹੋਈ ਹੈ। ਨੌਜਵਾਨਾਂ ਨੂੰ ਇੱਥੇ ਆ ਕੇ ਇਹਨਾਂ ਦੇ ਬਾਰੇ ਜਾਣਕਾਰੀ ਹਾਸਿਲ ਹੋਈ ਹੈ। ਦੱਸ ਦਈਏ ਕਿ ਇਹਨਾਂ ਨੌਜਵਾਨਾਂ ਨੇ ਆਪਣੇ ਤਜਰਬਿਆਂ ਨੂੰ ਸਾਂਝੇ ਕਰਦੇ ਹੋਇਆਂ ਕਿਹਾ ਹੈ ਕਿ ਇੱਥੇ ਉਹਨਾਂ ਨੇ ਅ, ਉਸ ਦਿਨ ਦੀ ਫਿਲਮ ਵੀ ਦੇਖੀ ਹੈ ਜਦੋਂ ਪ੍ਰਧਾਨ ਮੰਤਰੀ ਸ਼੍ਰੀ।